ਕਿਰੇ ਸਗਲ ਬਦੇ ਸਵਾ ਰਾਗ ਬਸੰਤ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ ਦੋ ਤੁਕੇ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰਗੁਰ ਪ੍ਰਸਾਦ ਮਾਹ ਮਾਹਮਾਰਖੀ ਚੜਿਆ ਸਦਾ ਬਸੰਤ ਪਰਪੜ ਚਿੱਤ ਸੰਭਾਲ ਸੋਏ ਸਦਾ ਸਦਾ ਗੋਬਿੰਦ ਭੋਲਿਆ ਹਉ ਮੈਂ ਸੁਰਤ ਵਿਸਾਰ ਹਉ ਮੈਂ ਮਾਰ ਵਿਚਾਰ ਮਨ ਗੁਣ ਵਿੱਚ ਗੁਣ ਲੈ ਸਾਰ ਰਹਾਉ ਕਰਮ ਪੇੜ ਸਾਖਾ ਹਰੀ ਧਰਮ ਫੁੱਲ ਫਲ ਗਿਆਨ ਪਤ ਪ੍ਰਾਪਤ ਸ਼ਾਮ ਘਣੀ ਚੂਕਾ ਮਨ ਅਬਮਾਨ ਅੱਖੀ ਕੁਦਰਤ ਕੰਨੀ ਬਾਣੀ ਮੁਖ ਆਖਣ ਸਚ ਨਾਮ ਪਤ ਕਾ ਧਨ ਪੂਰਾ ਹੋਆ ਲਾਗਾ ਸਹਜ ਧਿਆਨ ਮਹਾਰੂਤੀ ਆਵਣਾ ਵੇਖੋ ਹੋ ਕਰਮ ਕਮਾਏ ਨਾਨਕ ਹਰੇ ਨਾ ਸੂਕਹਿ ਜੇ ਗੁਰਮੁਖ ਰਹੇ ਸੁਮਾਏ ਮਹੱਲਾ ਪਹਿਲਾ ਬਸੰਤ ਰੁਤ ਆਈ ਲੈ ਸਰਸ ਬਸੰਤ ਮਾਹੀ ਰੰਗ ਰਾਤੇ ਰਵਹ ਸੇ ਤੇਰ ਚਾਈ ਕਿਸ ਪੂਜ ਚੜਾਵਾਂ ਲਗਾਂ ਪਾਏ ਤੇਰੇ ਦਾਸਨ ਦਾਸਾ ਕਹੂੰ ਰਾਏ जगजीवन जुगत ना मिले काए रहाऊ तेरी मूरत एका बहुत रूप किस पूज चढ़ाऊ देऊ धूप तेरा अंत ना पाया कहां पाए तेरा दासन दासा कहूं राए तेरे सठ संबत सब तीर्थ तेरा सच नाम परमेशरा तेरी गात अबगत नहीं जानी है ਅਣਜਾਣਤ ਨਾਮ ਵਖਾਣੀਐ ਨਾਨਕ ਵਿਚਾਰਾ ਕੀ ਕਹੈ ਸਭ ਲੋਕ ਸਲਾਹੀ ਏਕ ਸੈ ਸਿਰ ਨਾਨਕ ਲੋਕਾਂ ਪਾਵ ਹੈ ਬਲਿਹਾਰੀ ਜਾਉ ਜੀਤੇ ਤੇਰੇ ਨਾਮ ਹੈ ਬਸੰਤ ਮਹੱਲਾ ਪਹਿਲਾ ਸੋਇਨੇ ਕਾ ਚੌਂਕਾ ਕੰਚਨ ਕੁਵਾਰ ਰੁਪੇ ਕੀਆਂ ਆਕਾਰਾਂ ਬਹੁਤ ਬਿਸਥਾਰ ਗੰਗਾ ਕਾ ਉਦਕ ਕਰੰਤੇ ਕੀ ਆਗ ਗੁਰੜਾ ਖਾਣਾ ਦੁੱਧ ਸਿਉ ਗਾੜ ਰੇ ਮਨ ਲੇਖ ਕਬਹੂ ਨਾ ਪਾਏ ਜਾਮ ਨਾ ਭੀਜੈ ਸਾਚ ਨਾਏ ਰਹਾਉ 10 8 ਲੀਖੇ ਹੋਵਹਿ ਪਾਸ ਚਾਰੇ ਬੇਦ ਮੁਖਾਗਰ ਪਾਠ ਪੁਰਬੀ ਨਾਮੈ ਵਰਨਾ ਕੀ ਦਾਤ ਵਰਤਨੇਮ ਕਰੇ ਦਿਨ ਰਾਤ ਕਾਜੀ ਮੁੱਲਾ ਹੋਵਹਿ ਸੇਖ ਜੋਗੀ ਜੰਗਮ ਭਗਵੇਂ ਭੇਖਾ ਕੋ ਗਿਰਹੀ ਕਰਮਾਂ ਕੀ ਸੰਦ ਬਿਨ ਬੂਜੇ ਸਭ ਖੜੀ ਅਸ ਬੰਦ ਜੇਤੇ ਜੀ ਲਿਖੀ ਸਰਕਾਰ ਕਰਨੀ ਉਪਰ ਹੋਵਗ ਸਾਰ ਹੁਕਮ ਕਰਹਿ ਮੂਰਖ ਗਾਵਾਰ ਨਾਨਕ ਸਾਚੇ ਕੇ ਸਿਫਤ ਪੰਡਾਰ ਬਸੰਤ ਮਹਿਲ ਲਾ ਤੀਜਾ ਵਸਤਰ ਉਤਾਰ ਦਿਗੰਬਰ ਹੋਗ ਜਟਾ ਧਾਰ ਕਿਆ ਕਮਾਵੇ ਜੋਗ ਮਨ ਨਿਰਮਲ ਨਹੀਂ ਦਸਵੇਂ ਦਵਾਰ ਭ੍ਰਮ ਭ੍ਰਮ ਆਵੇ ਮੂੜਾ ਵਾਰੂ ਵਾਰ ਏਕ ਧਾਵੋ ਹੋ ਮੂੜ ਮਨ ਪਾਰ ਉੱਤਰ ਜਾਹੇ ਇੱਕ ਖਿਨਾ ਰਹਾਉ ਸਿਮਰਤ ਸਾਸਤਰ ਕਰਹਿ ਵਿਖਿਆਣ ਨਾਦੀ 베ਦੀ ਪੜਹਿ ਪੁਰਾਣ ਪਖੰਡ ਦ੍ਰਿਸ਼ਟ ਮਨ ਕਪਟ ਕਮਾਹੇ ਤਨ ਕੈ ਰਮਈਆ ਨੇੜ ਨਾਈ ਜੇ ਕੋ ਐ ਸਾਧ ਸੰਜਮੀ ਹੋਏ ਕਿਰਿਆ ਵਸੀਖ ਪੂਜਾ ਕਰੇ ਅੰਤਰ ਲੋਭ ਮਨ ਵਿਖਿਆ ਮਾਹੇ ਓਏ ਨਿਰੰਜਨ ਕੈਸੇ ਪਾਹੇ ਕੀਤਾ ਹੋਏ ਕਰੇ ਕਿਆ ਹੋਏ ਜਿਸਨੋ ਆਪ ਚਲਾਏ ਸੋਏ ਨਦਰ ਕਰੇ ਤਾਂ ਭਰਮ ਚਕਾਏ ਹੁਕਮ ਮਾ ਬੂਝੈ ਤਾਂ ਸਾਚਾ ਪਾਏ ਜਿਸ ਜੀਉ ਅੰਤਰ ਮੈਲਾ ਹੋਇ ਤੀਰਤ ਭਵੈ ਦਸੰਤਰ ਲੋਇ ਨਾਨਕ ਮਿਲਿਆ ਸਤਿਗੁਰ ਸੰਗ ਤਉ ਭਵਜਲ ਕੇ ਤੂ ਤਸ ਬੰਦ ਬਸੰਤ ਮਹੱਲਾ ਪਹਿਲਾ ਸਗਲ ਭਵਨ ਤੇਰੀ ਮਾਇਆ ਮੋਹ ਮੈਂ ਅਵਰਨਾ ਦੀ ਸਹਿ ਸਰਬ ਤੂ ਤੂੰ ਸੁਰਨਾਥਾ ਦੇਵਾ ਦੇਵ ਹਰਨਾਮ ਮਿਲੈ ਗੁਰ ਚਰਨ ਸੇਵਾ ਮੇਰੇ ਸੁੰਦਰ ਗਹਿਰ ਗੰਭੀਰ ਲਾਲ ਗੁਰਮਖਰਮ ਨਾਮ ਗੁਣ ਗਾਏ ਤੂੰ ਅਪਰੰਪਰ ਸਰਬ ਪਾਲ ਰਹਾਉ ਬਿਨ ਸਾਧਨਾ ਪਾਈਐ ਹਰਿ ਕਾ ਸੰਗ ਬਿਨ ਗੁਰ ਮਹਿਲ ਮਲੀਨ ਅੰਗ ਬਿਨ ਹਰ ਨਾਮ ਨਾ ਸੁਧ ਹੋਏ ਗੁਰ ਸ਼ਬਦ ਸਲਾਹੇ ਸਾਚ ਸੋਏ ਜਾਕੋ ਤੂੰ ਰੱਖਹਿ ਰਖਣ ਹਾਰ ਸਤਿਗੁਰੂ ਮਲਾਵਹਿ ਕਰਹਿ ਸਾਰ ਬੇ ਕਹਾ ਹਮ ਮਮਤਾ ਪਰ ਹਰਾਈ ਸਭ ਦੁਖ ਬਨਾਸੀ RAM ਰਾਏ ਉਤਮ ਗਤਿ ਮੇ ਤਹਰ ਗੁਨ ਸਰੀਰ ਗੁਰਮਤ ਪ੍ਰਗਟੇ RAM ਨਾਮ ਹੀਰ ਲਿਵ ਲਾਗੀ ਨਾਮ ਤਜ ਦੂਜਾ ਭਾਉ ਜਨ ਨਾਨਕ ਹਰ ਗੁਰ ਗੁਰਮਲਾਉ ਬਸੰਤ ਮਹੱਲਾ ਪਹਿਲਾ ਮੇਰੀ ਸਖੀ ਸਹੇਲੀ ਸੁਨੋ ਭਾਏ ਮੇਰਾ ਪਿਰ ਰੀ ਸਾਲੂ ਸੰਗ ਸਾਈ ਉਹ ਅਲਖ ਨ ਲਖੀਐ ਕਹਉ ਕਾਏ ਗੁਰ ਸੰਗਿ ਦਿਖਾਇਓ RAM ਰਾਏ ਮਿਲ ਸਖੀ ਸਹੇਲੀ ਹਰ ਗੁਣ ਬਨੇ ਹਰ ਪ੍ਰਭ ਸੰਗ ਖੇਲਹਿ ਵਰ ਕਾਮਨ ਗੁਰਮੁਖ ਖੋਜਤ ਮਨ ਮਨੇ ਰਹਾਉ ਮਨ ਮੁਖੀ ਦੁਆ ਗਿਣਨਾਹੀ ਭਿਉ ਉਹ ਘਟ ਘਟ 라ਵੈ ਸਰਬ ਪਰਿਉ ਗੁਰਮੁਖ ਧਿਰ ਚੀਨੈ ਸੰਗ ਦੇਉ ਗੁਰਨਾਮ ਦਰੜਾਇਆ ਜਪ ਜਪਿਉ ਬੇਨ ਗੁਰ ਭਗਤ ਨਾ ਪਾਓ ਹੋਏ ਬਿਨ ਗੁਰ ਸੰਤ ਨਾ ਸੰਗ ਦੇ ਬਿਨ ਗੁਰ ਅੰਦਲੇ ਧੰਦ ਰੋਏ ਮਨ ਗੁਰਮਖ ਨਿਰਮਲ ਮਲ ਸ਼ਬਦ ਖੋਏ ਗੁਰ ਮਨ ਮਾਰਿਓ ਕਰ ਸੰਜੋਗ ਹੈਨ ਸਰਾਵੇ ਭਗਤ ਜੋਗ ਗੁਰ ਸੰਤ ਸਬਾ ਦੁਖ ਮਿਟੈ ਰੋਗ ਜਨ ਨਾਨਕ ਹਰਿ ਵਰ ਸਹਿਜ ਜੋਗ